ਹੁਣ ਘਰ ਦਾ ਕੂੜਾ ਬਾਹਰ ਸੁੱਟਣ ਵਾਲਿਆਂ ਦੇ ਘਰ ਦੇ ਮੂਹਰੇ ਇਸੇ ਤਰੀਕੇ ਨਾਲ ਢੋਲ ਵਜਾਇਆ ਜਾਵੇਗਾ। ਆ ਵੇਖ ਲਵੋ, ਇਹ ਅੱਧੀ ਰਾਤ ਨੂੰ ਆਪਣਾ ਘਰ ਦਾ ਕੂੜਾ ਬਾਹਰ ਕੱਢ ਕੇ ਰੱਖ ਦਿੰਦੇ ਸੀ, ਬਾਹਰ ਸੜਕ ਤੇ ਸੁੱਟ ਦਿੰਦੇ ਸੀ ਤੇ ਹੁਣ ਇਹਨਾਂ ਦੇ ਘਰ ਦੇ ਮੂਹਰੇ ਢੋਲ ਵਜਾਇਆ ਗਿਆ ਅਤੇ ਤਕਰੀਬਨ ਤੇਰਾਂ ਹਜ਼ਾਰ ਰੁਪਏ ਦਾ ਚਲਾਨ ਕੱਟਿਆ ਗਿਆ। ਇਹ ਕਿੱਥੇ ਹੋ ਰਿਹਾ ਹੈ ਅਤੇ ਤੁਸੀਂ ਕਿਹੜੇ ਇਲਾਕੇ ਦੇ ਵਿੱਚ ਕੂੜਾ ਸੁੱਟਣ ਤੋਂ ਪਹਿਲਾਂ ਸੌ ਵਾਰ ਸੋਚ ਲਿਓ, ਕਿਵੇਂ ਐਮਸੀ ਜਿਹੜੇ ਨੇ ਉਹ ਘਰਾਂ ਘਰਾਂ ਦੇ ਵਿੱਚ ਜਾ ਕੇ ਢੋਲ ਵਜਾ ਰਹੇ ਨੇ, ਉਹ ਜਾਣ ਲਵੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਬਹੁਤ ਸਾਰੇ ਲੋਕਾਂ ਦੀ ਬਹੁਤ ਸਾਰੀਆਂ ਗੰਦੀਆਂ ਆਦਤਾਂ ਹੁੰਦੀਆਂ ਨੇ। ਉਹਨਾਂ ਨੂੰ ਐਵੇਂ ਲੱਗਦਾ ਹੈ ਕਿ ਸਾਡਾ ਆਪਣਾ ਘਰ ਸਾਫ਼ ਹੋਣਾ ਚਾਹੀਦਾ ਹੈ, ਬਾਕੀ ਬਾਹਰ ਗਲੀ ਜਿਵੇਂ ਮਰਜ਼ੀ ਰਵੇ, ਆਂਢ ਗੁਆਂਢ ਦਾ ਮੂਹਰੇ ਜਿਹੜਾ ਮਰਜ਼ੀ ਰਵੇ, ਕੂੜਾ ਅਸੀਂ ਭਾਵੇਂ ਕਿਸੇ ਹੋਰ ਦੇ ਪਲਾਟ ਦੇ ਵਿੱਚ ਸੁੱਟ ਦਈਏ। ਉਹਨਾਂ ਦੇ ਕੋਲ ਆਹ ਸਾਰੀਆਂ ਚੀਜ਼ਾਂ ਕਰਨ ਦੇ ਲਈ ਉਹਨਾਂ ਨੂੰ ਸਿਰਫ ਔਰ ਸਿਰਫ ਰਾਤ ਦਾ ਅੰਧੇਰਾ ਚਾਹੀਦਾ ਹੁੰਦਾ ਕਿ ਅਸੀਂ ਰਾਤ ਨੂੰ ਜਾਣਾ ਹੈ ਤੇ ਆਪਣੇ ਘਰ ਦਾ ਕੂੜਾ ਕਿਸੇ ਦੇ ਮੂਹਰੇ ਸੁੱਟ ਦੇਣ ਸੁੱਟ ਦੇਣਾ ਹੈ ਜਾਂ ਕਿਸੇ ਦੇ ਪਲਾਟ ਦੇ ਵਿੱਚ ਸੁੱਟ ਦੇਣਾ ਹੈ। ਬਹੁਤ ਵਾਰ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਕੂੜਾ ਲੈਣ ਵਾਲੇ ਵੀ ਆਉਂਦੇ ਨੇ, ਪਰ ਬਹੁਤ ਵਾਰ ਜਿਹੜਾ ਹੈ ਉਹ ਮਹੀਨੇ ਦਾ ਕਿਤੇ ਪੰਜਾਹ ਰੁਪਏ ਜਾਂ ਸੌ ਰੁਪਏ ਨਾ ਦੇਣਾ ਪਵੇ, ਇਸ ਕਰਕੇ ਲੋਕ ਉਹਨਾਂ ਨੂੰ ਕੂੜਾ ਫੜਾਉਂਦੇ ਤੱਕ ਨਹੀਂ ਅਤੇ ਹੋਰਾਂ ਦੇ ਘਰਾਂ ਦੇ ਮੂਹਰੇ ਕੂੜਾ ਸੁੱਟਦੇ ਨੇ। ਸੋ ਹੁਣ ਇਸੇ ਦਾ ਇਲਾਜ ਜਿਹੜਾ ਹੈ ਉਹ ਲੱਭ ਲਿਆ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਵਿੱਚੋਂ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਪਰਿਵਾਰ ਲਗਾਤਾਰ ਕੂੜਾ ਘਰ ਦਾ ਬਾਹਰ ਸੁੱਟਦਾ ਹੁੰਦਾ ਸੀ, ਜਿਸ ਤੋਂ ਬਾਅਦ ਐਮਸੀ ਜਿਹੜਾ ਹੈ ਉਹ ਢੋਲ ਨਗਾਰੇ ਲੈ ਕੇ ਢੋਲ ਵਜਾਉਂਦਾ ਉਸ ਪਰਿਵਾਰ ਦੇ ਘਰ ਦੇ ਬਾਹਰ ਗਿਆ ਤੇ ਤਕਰੀਬਨ ਤੇਰਾਂ ਹਜ਼ਾਰ ਚਾਰ ਸੌ ਚਾਰ ਰੁਪਏ ਦਾ ਚਲਾਨ ਜਿਹੜਾ ਹੈ ਉਹ ਕੱਟ ਕੇ ਇਹਨਾਂ ਦੇ ਹੱਥ ਦੇ ਵਿੱਚ ਫੜਾਇਆ ਗਿਆ। ਢੋਲ ਨਗਾਰਿਆਂ ਦੇ ਨਾਲ ਇਹਨਾਂ ਦੇ ਇਸ ਚੀਜ਼ ਦਾ ਜਿਹੜਾ ਹੈ ਉਹ ਕਿਤੇ ਨਾ ਕਿਤੇ ਇਹਨਾਂ ਨੂੰ ਸ਼ਰਮਿੰਦਗੀ ਮਹਿਸੂਸ ਕਰਵਾਈ ਗਈ। ਸੋ ਐਮਸੀ ਜੋ ਇਹ ਕੰਮ ਕਰ ਰਿਹਾ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਇਸ ਦੇ ਨਾਲ ਜਿਹੜੇ ਲੋਕ ਨੇ ਉਹ ਰੁਕਣਗੇ? ਕੀ ਤੁਹਾਨੂੰ ਲੱਗਦਾ ਹੈ ਕਿ ਹਾਂ, ਬਿਲਕੁਲ ਅਜਿਹਾ ਹੀ ਹੁੰਦਾ ਹੈ ਕਿ ਲੋਕ ਘਰ ਦਾ ਕੂੜਾ ਜਿਹੜਾ ਹੈ ਉਹ ਹਮੇਸ਼ਾ ਸੋਚਦੇ ਨੇ ਕਿ ਅਸੀਂ ਕਿਸੇ ਖੁੱਲੇ ਪਲਾਟ ਦੇ ਵਿੱਚ ਸੁੱਟ ਆਈਏ ਜਾਂ ਅਸੀਂ ਕਿਸੇ ਖੇਤ ਦੇ ਵਿੱਚ ਸੁੱਟ ਆਈਏ ਜਾਂ ਕਿਸੇ ਦੇ ਘਰ ਦੇ ਮੂਹਰੇ ਰਾਤ ਨੂੰ ਬਾਹਰ ਰੱਖ ਦਈਏ, ਤਾਂ ਕਿ ਸਾਨੂੰ ਜਿਹੜਾ ਮੰਥ ਦਾ ਪੰਜਾਹ ਰੁਪਏ ਜਾਂ ਸੌ ਰੁਪਏ ਦੇਣਾ ਪੈਂਦਾ, ਸਾਨੂੰ ਉਹ ਦੇਣਾ ਨਾ ਪਵੇ। ਸੋ ਤੁਸੀਂ ਐਮਸੀ ਦੇ ਇਸ ਫੈਸਲੇ ਦੇ ਨਾਲ ਕੀ ਕਹੋਗੇ ਕਿ ਇਸ ਦੇ ਨਾਲ ਇਹ ਚੀਜ਼ਾਂ ਰੁਕਣਗੀਆਂ ਜਾਂ ਨਹੀਂ ਰੁਕਣਗੀਆਂ? ਬਾਕੀ ਤੁਸੀਂ ਇਹ ਵੀਡੀਓ ਪੂਰਾ ਦੇਖ ਕੇ ਜ਼ਰੂਰ ਜਾਇਓ।